ਦੇਸ਼ ਭਰ ਦੇ ਵਿੱਚ ਜਿੱਥੇ 15 ਅਗਸਤ ਵਾਲੇ ਦਿਨ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਹੀ ਸਥਾਨੀ ਸ਼ਹਿਰ ਖੰਨਾ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਬੇਅਦਬੀ ਹੁੰਦੀ ਹੈ, ਜਿਸ ਦੇ ਵਿੱਚ ਕੁਝ ਚੋਰਾਂ ਦੇ ਵੱਲੋਂ ਜਿਹੜਾ ਹੈ ਸ਼ਿਵਲਿੰਗ ਨੂੰ ਤੋੜ ਦਿੱਤਾ, ਖੰਡਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹਿੰਦੂ ਸੰਗਠਨ ਜਿਹੜੇ ਨੇ ਉਹ ਕਾਫੀ ਗੁੱਸੇ ਵਿੱਚ ਆਉਂਦੇ ਨੇ, ਇਸ ਨੂੰ ਲੈ ਕੇ ਹੱਲਾ ਬੋਲਦੇ ਨੇ, ਸੜਕਾਂ ਜਾਮ ਵੀ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਇਸ ਦੇ ਉੱਤੇ ਸਿੱਧੀ ਜਿਹੜੀ ਡੋਰ ਹੈ ਉਹ ਐਸਐਚਓ ਨੂੰ, ਜਿਹੜੇ ਉੱਥੇ ਦੇ ਸਥਾਨੀ ਐਸਐਚਓ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢ ਵੀ ਦਿੱਤਾ ਜਾਂਦਾ ਹੈ, ਸਸਪੈਂਡ ਕੀਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਜੋ ਇਹ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ, ਇਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਹਿੰਦੂ ਜਿਹੜੇ ਨੇ ਉਹ ਸੇਫ ਨਹੀਂ ਮੰਨੇ ਜਾ ਰਹੇ। ਫਿਲਹਾਲ ਬੁੱਧਵਾਰ ਨੂੰ ਜਿਹੜੀ ਇਹ ਬੇਅਦਬੀ ਹੋਈ ਸੀ, ਇਸ ਨੂੰ ਲੈ ਕੇ ਅੱਜ ਖੰਨਾ ਦੇ ਵਿੱਚ ਟੀਮਾਂ, ਫੋਰੈਂਸਿਕ ਟੀਮਾਂ ਪਹੁੰਚੀ ਗਈਆਂ, ਜਿਸ ਦੇ ਵਿੱਚ ਉਹਨਾਂ ਨੇ ਕਈ ਚੈਕਿੰਗ ਵੀ ਕੀਤੀਆਂ। ਹਾਲਾਂਕਿ ਇਸ ਦਾ ਨਤੀਜਾ ਕੀ ਨਿਕਲੂਗਾ, ਕੀ ਕੁਝ ਹੋਇਆ, ਉਹ ਪੂਰੀ ਗੱਲਬਾਤ ਵੀ ਕੀਤੀ। ਇਹ ਸੁਣਦੇ ਹਾਂ ਕੀ ਕੁਝ ਹੋਇਆ ਇਸ ਮਾਮਲੇ ਵਿੱਚ।
ਸ਼ਿਵਪੁਰੀ ਮੰਦਿਰ ਦੇ ਵਿੱਚ ਜੋ ਪਰਸੋਂ ਸ਼ਿਵਲਿੰਗ ਤੋੜਿਆ ਗਿਆ ਸੀਗਾ, ਉਹਦੇ ਸੰਬੰਧ ਦੇ ਵਿੱਚ ਖੰਨਾ ਸ਼ਹਿਰ ਦੇ ਵਿੱਚ ਚੱਕਾ ਜਾਮ ਵੀ ਹੋਇਆ ਸੀ। ਪ੍ਰਸ਼ਾਸਨ ਮੁਸਤੈਦ ਹੈ ਪੂਰਾ, ਪ੍ਰਸ਼ਾਸਨ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈ। ਅੱਜ ਵਿਸ਼ੇਸ਼ ਤੌਰ ਤੇ ਮੋਹਾਲੀ ਤੋਂ ਐਫਐਸਐਲ ਦੀ ਟੀਮ ਜਿਹੜੀ ਹੈ ਪਹੁੰਚੀ ਹੋਈ ਹੈ ਔਰ ਨਿਰੀਖਣ ਕੀਤਾ ਜਾ ਰਿਹਾ ਹੈ। ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਅਸ਼ਵਨੀ ਕਾਲੀਆ। ਅਸੀਂ ਐਫਐਸਐਲ ਟੀਮ ਆਪਣੇ ਐਫਐਸਐਲ ਮੋਹਾਲੀ ਤੋਂ ਆਏ ਹਾਂ, ਡਾਕਟਰ ਸੰਜੀਵ ਅਸਿਸਟੈਂਟ ਡਾਇਰੈਕਟਰ ਦੇ ਨਾਲ। ਤੇ ਅਸੀਂ ਇੱਥੇ ਦੇਖਿਆ ਕਿ ਅਸੀਂ ਜਿਹੜੇ ਉਹਦੀ ਐਂਟਰੀ ਐਗਜ਼ਿਟ ਜਿਹੜੇ ਉਹਨਾਂ ਨੇ ਆ ਕੇ ਇੱਥੇ ਅੰਜਾਮ ਦਿੱਤਾ ਚੋਰੀ ਨੂੰ, ਉਹ ਅਸੀਂ ਸਾਰਾ ਇਨਵੈਸਟੀਗੇਸ਼ਨ ਕਰ ਰਹੇ, ਇੱਥੇ ਕਰ ਰਹੇ। ਫੋਰੈਂਸਿਕ ਐਨਾਲਿਸਿਸ ਕੀ ਹੈ, ਉਹ ਕੁਝ ਅਸੀਂ ਬਲੱਡ ਸੈਂਪਲ ਜਿਹੜੇ ਪੌੜੀਆਂ ਤੇ ਜਾਂ ਸਾਈਡ ਤੇ ਹੈਗੇ ਆ, ਉਹਨਾਂ ਦਾ ਵੀ ਅਸੀਂ ਐਨਾਲਿਸਿਸ ਕੀਤਾ ਹੈਗਾ। ਫਾਰ ਡੀਐਨਏ ਐਗਜ਼ਾਮੀਨੇਸ਼ਨ ਵਾਸਤੇ ਅਸੀਂ ਸੈਂਪਲ ਵੀ ਲਏ, ਕੁਝ ਉਹਨੇ ਪੁਲਿਸ ਨੂੰ ਵੀ ਅਸੀਂ ਹੈਂਡ ਓਵਰ ਕਰਤੇ ਜਿਹੜੇ ਸੈਂਪਲਸ ਹੈਗੇ। ਉਸ ਤੋਂ ਇਲਾਵਾ ਅਸੀਂ ਥੋਰੋਲੀ ਜਿਹੜਾ ਕ੍ਰਾਈਮ ਸੀਨ, ਜਿਹੜਾ ਮੰਦਰ ਦਾ ਪ੍ਰੈਮਿਸਿਸ, ਉਹਦੇ ਨਾਲ ਦੇ ਐਡਜੋਇਨਿੰਗ ਏਰੀਆ ਸਾਰਾ, ਉਹ ਅਸੀਂ ਉਹਨੂੰ ਸਰਚ ਕਰਕੇ ਫੋਰੈਂਸਿਕ ਜਿਹੜੇ ਐਵੀਡੈਂਸ ਮਿਲੇ ਆ, ਉਹ ਅਸੀਂ ਇਕੱਠੇ ਕਰਕੇ ਅਸੀਂ ਆਪਣੀ ਪੁਲਿਸ ਨੂੰ ਵੀ ਹੈਂਡ ਓਵਰ ਕਰਦੇ। ਬਾਕੀ ਅਸੀਂ ਜਿਹੜੀ ਰਿਪੋਰਟ ਹੈ, ਆਪਣੀ ਡਿਟੇਲਡ ਰਿਪੋਰਟ ਜਿਹੜੀ ਹੈ, ਆਪਣੇ ਕੰਸਰਨ ਆਪਣੇ ਐਸਐਸਪੀ ਸਾਹਿਬ ਨੂੰ ਦੇ ਦਾਂਗੇ।
ਸਰ, ਕਿੰਨਾ ਚਿਰ ਰਿਪੋਰਟ ਇਹ ਹੋ ਜਾਂਦੀ ਹੈ ਤਿਆਰ?
ਆਫਟਰ ਐਗਜ਼ਾਮੀਨੇਸ਼ਨ। ਬਸ ਆਫਟਰ ਐਨਾਲਿਸਿਸ, ਜਦੋਂ ਸਾਨੂੰ ਇਹਦੇ ਜਿਹੜੇ ਸੀ ਨਮੂਨੇ ਅਸੀਂ ਇਹਨਾਂ ਨੂੰ ਦਿੱਤੇ, ਹੈਂਡ ਓਵਰ ਕਰਦੇ, ਸਾਨੂੰ ਜਦੋਂ ਭੇਜਣਗੇ ਐਫਐਸਐਲ ਦੇ ਵਿੱਚ, ਉਹਨਾਂ ਦਾ ਐਨਾਲਿਸਿਸ ਕਰਕੇ ਪਲੱਸ ਇਹਦੀ ਜੋ ਅਸੀਂ ਦੇਖਿਆ, ਉਹਦੀ ਡਿਟੇਲਡ ਰਿਪੋਰਟ ਅਸੀਂ ਦੇ ਦਾਂਗੇ ਐਫਐਸਐਲ।
ਸਰ, ਲਗਭਗ 3 ਘੰਟੇ ਦੇ ਕਰੀਬ ਤੁਸੀਂ ਜਿਹੜੀ ਹੈ ਉਰੇ ਪੂਰੀ ਇਨਵੈਸਟੀਗੇਸ਼ਨ ਕੀਤੀ ਹੈ। ਕੀ ਲੱਗ ਰਿਹਾ, ਕਿੰਨੇ ਕੁ ਬੰਦਿਆਂ ਦੀ ਜਿਹੜੀ ਹੈ ਉਰੇ ਮਿਲੇ ਆ ਫਿੰਗਰਪ੍ਰਿੰਟ ਜਾਂ ਹੋਰ?
ਦੇਖੋ, ਬੰਦੇ ਤਾਂ ਹੁਣ ਦੋ ਤੋਂ ਉੱਪਰ ਤਾਂ ਹੈਗੇ ਆ ਜਿਹੜੇ ਅਸੀਂ ਐਨਾਲਿਸਿਸ ਕੀਤੀ ਹੈਗੀ, ਐਨਾਲਿਸਿਸ ਕਰ ਰਹੇ ਹੈਗੇ ਆ, ਜਿਹੜਾ ਅਸੀਂ ਦੇਖਿਆ ਹੈਗਾ ਉਹਦੇ ਸਾਰਾ ਐਨਾਲਿਸਿਸ। ਬਾਕੀ ਅਸੀਂ ਉਹਦੇ ਜਿਹੜੇ ਫੁੱਟਪ੍ਰਿੰਟਸ ਹੈਗੇ ਆ ਜਾਂ ਥੰਬ ਇੰਪ੍ਰੈਸ਼ਨਸ ਹੈ, ਉਹ ਅਸੀਂ ਦੇਖਿਆ ਕਿੱਥੇ ਕਿੱਥੇ ਹੈਗੇ ਲੱਗੇ ਇਹਨਾਂ ਦੇ। ਉਹਨਾਂ ਤੋਂ ਇਲਾਵਾ ਜਿਹੜੇ ਫਿੰਗਰਪ੍ਰਿੰਟ ਜਿਹੜੇ ਇਹਨਾਂ ਦੇ ਬਿਊਰੋ ਜਿਹੜੇ ਆਏ ਆ, ਫਿਲੌਰ ਤੋਂ ਵੀ ਆਏ ਆ ਜਾਂ ਡਿਸਟ੍ਰਿਕਟ ਲੈਵਲ ਦੇ ਜਿਹੜੇ ਫਿੰਗਰਪ੍ਰਿੰਟ, ਉਹਨਾਂ ਨੇ ਵੀ ਆ ਕੇ ਨਾਲ ਮੁਆਇਨਾ ਕੀਤਾ ਹੈਗਾ। ਸਾਡਾ ਪਰਪਸ ਹੈ ਕਿ ਦੇਖਣ ਕਿ ਅਸੀਂ ਕਿ ਬਲੱਡ ਦੇ ਨਮੂਨੇ ਜਿਹੜੇ ਅਸੀਂ ਚੈੱਕ ਕੀਤੇ ਹੈਗੇ, ਉਹਦੇ ਜਦੋਂ ਸੈਂਪਲ ਆਏਗਾ, ਜਿਹਦਾ ਜਿਹੜੇ ਜਿਹੜੇ ਵੀ ਦੋਸ਼ੀ ਵੀ ਬਾਅਦ 'ਚ ਫੜੇ ਜਾਣਗੇ, ਉਹਨਾਂ ਦਾ ਅਸੀਂ ਮਿਲਾਨ ਕਰੇ ਕਿ ਵਾਕਈ ਜਿਹੜੇ ਨਮੂਨੇ ਦੇ ਸੈਂਪਲ ਜਿਹੜੇ ਬਲੱਡ ਦੇ ਪੌੜੀਆਂ ਤੋਂ ਜਾਂ ਕਈ ਚੀਜ਼ਾਂ ਜਿਹੜੀਆਂ ਅਸੀਂ ਦੇਖੀਆਂ, ਸਾਨੂੰ ਸੈਂਪਲ ਮਿਲੇ ਆ, ਉਹਨਾਂ ਨਾਲ ਮਿਲਾਨ ਕਰਨ ਤੋਂ ਬਾਅਦ ਉਹ ਬੰਦਿਆਂ ਦੀ ਪਰਸਨਲ ਆਇਡੈਂਟੀਫਿਕੇਸ਼ਨ ਦੇ ਕੰਮ ਆਏ।
ਹਾਂ, ਸੋ ਐਫਐਸਐਲ ਦੀ ਟੀਮ ਨੇ ਜਿਹੜੀ ਅੱਜ ਨਿਰੀਖਣ ਕੀਤਾ ਹੈ, ਕਿਉਂਕਿ ਲੋਕਾਂ ਦੀ ਵੀ ਡਿਮਾਂਡ ਸੀ ਕਿਤੇ ਐ ਨਾ ਹੋਵੇ ਕੋਈ ਗਲਤ ਜਿਹੜੇ ਲੋਕ ਫੜੇ ਜਾਣ, ਔਰ ਪ੍ਰਸ਼ਾਸਨ ਵੀ ਬਾਰ-ਬਾਰ ਇਹ ਗੱਲ ਕਹਿ ਰਿਹਾ ਸੀਗਾ ਕਿ ਅਸੀਂ ਸਹੀ ਬੰਦਿਆਂ ਨੂੰ ਹੀ ਜਿਹੜਾ ਫੜਾਂਗੇ, ਜਿਨ੍ਹਾਂ ਕੋਲ ਸਮਾਨ ਵੀ ਹੋਊਗਾ, ਔਰ ਫਿੰਗਰਪ੍ਰਿੰਟ ਜਿਹੜੇ ਨੇ ਉਹ ਚੈੱਕ ਕੀਤੇ ਗਏ ਨੇ, ਬਲੱਡ ਚੈੱਕ ਕੀਤਾ ਜਾ ਰਿਹਾ ਹੈ। ਉਹਦੇ ਨਾਲ ਨਾਲ ਜਿਹੜੇ ਸਹੀ ਮੁਜਰਮ ਹੋਣਗੇ, ਉਹਨਾਂ ਨੂੰ ਹੀ ਜਿਹੜੀ ਹੈ ਪੁਲਿਸ ਜਿਹੜੀ ਹੈ ਗ੍ਰਿਫਤਾਰ ਕਰੂਗੀ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮਹਿੰਦਰੋ, Universal News Nation, Khanna.